ਹਾਂਜੀ, ਨਵੇਂ vlog 'ਚ ਤੁਹਾਡਾ ਸਵਾਗਤ ਹੈ। ਕਾਕਾ ਸਾਡਾ ਖੇਡਦਾ ਆ ਸਵੇਰੇ ਸਵੇਰੇ, ਇੰਜੋਏ ਕਰਿਆ ਕਰੋ, ਠੀਕ ਆ। ਇਹ ਇੱਕ ਤੁਹਾਨੂੰ entertainment ਕਰਨ ਦਾ ਸਾਧਨ ਹੀ ਆ, ਕਿਉਂਕਿ ਟੈਨਸ਼ਨਾਂ ਹਰ ਇੱਕ ਦੇ ਜੀਵਨ 'ਚ ਬਹੁਤ ਨੇ ਵੱਖੋ ਵੱਖ। ਤੇ ਚਲੋ ਹਰ ਕੋਈ ਤੁਹਾਨੂੰ entertainment ਕਰਨ ਦੀ ਕੋਸ਼ਿਸ਼ ਕਰਦਾ ਤੇ ਹਰ ਇੱਕ ਨੂੰ ਫੋਲੋ, Subscribe, like ਜੋ ਹੁੰਦਾ ਕਰਿਆ ਕਰੋ। ਲਓ ਜੀ, ਆ ਗਏ ਦਾਦੀ ਹਰੇ ਘੁੰਮ ਘੁੰਮ ਕੇ। ਹਾਂਜੀ, ਕਿੱਥੇ ਕਿੱਥੇ ਘੁੰਮ ਕੇ ਆਏ?
ਟੱਟੂ ਹੂੰ ਕੱਛੇ ਕਮਾ।
ਹੂੰ, ਅੱਛਾ, ਕੀ ਕੁਛ ਕੀਤਾ ਫਿਰ ਉੱਥੇ ਸ਼ੇਖਵਾਂ?
ਹਾਂ ਜੋੜੋ ਤੇ ਟੀਨਾ ਟੀਨਾ ਕਹਿੰਦੀ, ਮੈਂ ਜਦੋਂ ਕਹਿਣਾ ਨਾ, ਆਹ ਸਬਜ਼ੀ ਕਿਹਨੇ ਬਣਾਈ ਹੈ? ਮੈਂ। ਇਹ ਗਲਾਸੋਂ ਕਹਿੰਦੀ।
ਵਧੀਆ ਰਿਹਾ ਫਿਰ ਘੁੰਮਣਾ ਫਿਰਨਾ?
ਹਮ, ਵਧੀਆ।
ਅੱਛਾ, ਚਲੋ ਠੀਕ ਆ।
ਗਲਾਸੋਂ ਕਹਿੰਦੀ ਸੌ ਰੁਪਈਆ ਦੇ ਤਾ ਉਹਨੂੰ, ਖਾਧੀ ਪੀਤੀ ਚ ਸੱਤ ਪਾ ਕਹਿੰਦੇ।
ਤਿੰਨ ਚਾਰ ਦਿਨ ਲਾਇਆ ਹੈ ਨਾ? ਤਿੰਨ ਦਿਨ।
ਬੁੱਢੀ ਕਿੱਥੋਂ ਆਈ ਆਪਣੇ ਘਰੇ?
ਇਹਦੇ ਦੰਦ ਬੰਨੇ ਦਿੱਤੇ ਹੈ।
ਲੱਗਾ।
ਰੀਸਾਂ ਲਾਉਂਦੀ ਹੈ ਵੀ।
ਹੂੰ।
ਮੈਂ ਕਹਿੰਦਾ ਰੀਸਾਂ ਲਾਊਗੀ ਇਹਦਾ।
ਆ ਆ ਮੂੰਹ ਤਾਂ ਬੰਦ ਆ।
ਤੂੰ ਕਰ ਕਰਦੇ ਤੂੰ ਵੀ।
ਹੁੰਦਾ ਨੀ ਗਾ ਨਾ।
ਮੈਂ ਤੁਸੀਂ ਇਹਨੂੰ ਕਹਿੰਦੇ ਉਹ ਤਾਂ ਚੰਗੀ ਸੀ।
ਹਾਂ,
ਵੀ ਉਹ ਚੰਗੀ ਸੀ ਤੇ ਮੈਂ ਗੰਦੀ ਆ। ਮੈਂ ਲੋਕਾਂ ਦੇ ਸਿਰ
ਨਹੀਂ, ਪਰ ਇੱਕ ਇੱਕ ਗੱਲ ਹੈਗੀ, ਮੰਮੀ ਮੂੰਹ ਤੇ ਕਹਿ ਗਈ।
ਮੈਂ ਲੋਕਾਂ ਦੇ ਸਿਰ ਪਾੜ ਕੇ ਫਿਰ ਰੋਟੀ ਖਾਣੀ ਆ। ਉਹ ਅਗਲੀ ਹਾਂ ਹਾਂ, ਉਹ ਗੁੰਗੀਆਂ, ਤੁਸੀਂ ਵੀ ਗੁੰਗੀਆਂ ਹੀ ਜੇ।
ਅਹ,
ਨਹੀਂ ਨਹੀਂ, ਮੇਰੇ ਮੂੰਹੋਂ ਨਿਕਲ ਗਈ
ਸੱਚ ਮੂੰਹ ਚ ਨਿਕਲ ਗਈ।
ਗੱਲ। ਮੈਂ ਕਹਿਣਾ ਸੀ ਕਿ
ਵੀ ਇਹ ਗੰਦੀ ਹੈ ਤੇ ਇਹ ਚੰਗੀ।
ਮੰਮੀ ਰਹਿਣ ਦੇ ਹੁਣ, ਤੂੰ ਕਵਰ ਨਾ ਕਰ, ਫੜੀ ਗਈ ਹੈ।
ਥੋੜਾ ਪਿਆ ਪੈਰ ਨੂੰ।
ਹਾਂ ਲੈ।
ਬਈ ਵਧਾਈਆਂ ਬਣਦੀਆਂ।
ਇਹ ਆਪਾਂ ਪਹਿਲੀ ਵਾਰ ਲੈਣੀ।
ਪਹਿਲੀ ਵਾਰੀ ਤਾਂ ਨਹੀਂ ਲਿਆਂਦੀ, ਪਰ ਹਰ ਇੱਕ ਚੀਜ਼
ਹਾਂ। ਚੱਲ ਹੁਣ ਆਪਾਂ ਕੱਢਣੀ ਕਿਵੇਂ?
ਤਾਂ ਨੂੰ ਨਿਕਲ ਜਾਣੀ ਚੱਕ ਕੇ।
ਗੱਤਾ ਹੀ ਕੱਢਣਾ।
ਹੋਰ ਚੱਕ ਲੇਂਗੇ। ਬਸ ਆ ਗੱਤਾ ਤਾਂ ਨੂੰ ਚਲਾ ਜਾਣਾ ਸਾਈਡ ਤੇ ਮੰਜੇ ਨਾਲ। ਨਹੀਂ, ਇਹ ਬਾਅਦ ਚੋਂ ਆ ਗੱਤਾ ਨਹੀਂ।
ਗੱਤੇ ਦੋ ਜਣ ਕੱਢ ਲੈਣਗੇ।
ਸਿੱਧਾ ਤਾਂ ਕਰ ਉਧਰੋਂ। ਇਹ ਰੁਕ ਆ, ਆ ਕਿਨਾਰੇ ਕਿਨਾਰੇ ਤੋਂ ਐਵੇਂ ਕਰਨਾ। ਨਹੀਂ, ਐਵੇਂ ਨਾ ਕਰ।
ਹਾਂ, ਟੇਢਾ ਕਰਾਂ।
ਹਾਂ, ਬਸ। ਚਲ, ਲਓ ਜੀ, ਵਧਾਈਆਂ ਬਹੁਤ ਬਹੁਤ।
ਖੁੱਲੀ ਆ।
ਨਵੀਂ ਮਸ਼ੀਨ ਸੈਮੀ ਆਟੋ, ਦੋ ਖਾਨੇ ਵਾਲੀ ਪੰਜਾਬੀ ਚ। ਲਓ ਜੀ, ਬਰੀਕੀ ਦਾ ਕੰਮ ਹੋ ਰਿਹਾ। ਠੀਕ ਹੈ, ਠੀਕ ਹੈ। ਚਲੋ ਜੀ, ਵੇਖ ਲੇਗੀ ਆਪੇ।
ਦੱਸਦੇ ਨਹੀਂ।
ਇਹ ਤਾਂ ਮੈਂ ਕਹਿਣ ਲੱਗਾ ਲੋਕਾਂ ਨੂੰ ਕਿ ਵਾਸ਼ਿੰਗ ਮਸ਼ੀਨ ਦੀ ਪਾਰਟੀ। ਲਓ ਜੀ, ਕਾਫੀ ਟਾਈਮ ਬਾਅਦ ਰੇਲਵੇ ਸਟੇਡੀਅਮ ਫਿਰੋਜ਼ਪੁਰ, ਬਹੁਤ ਟਾਈਮ ਬਾਅਦ ਆਇਆ ਮੈਂ ਅੱਜ। ਛੋਟੇ ਹੁੰਦੇ ਸੀ ਘੱਟੋ ਘੱਟ। ਔਖਾ ਹੀ ਹੈ ਕੰਮ ਇੱਥੋਂ।
ਹਮ ਉਹ ਦੂਜਾ ਗੇਟ ਬੰਦ ਕੀਤਾ ਹੋਇਆ ਨੇ।
ਉਹ ਅੱਛਾ,
ਇੱਥੇ ਕਿਹੜਾ ਚੋਰ ਆਣਾ ਨੇ ਜਿਹੜਾ।
ਆਵੇ ਸੀਟ ਅੜਦੀ ਆ, ਸੀਟ ਪਰੇ ਨੂੰ ਕਰ। ਲਓ ਜੀ, ਦੇਖੀਏ ਫਿਰ ਪੀਸੀ ਬਿਲਡ ਕਰਵਾਵਾਂਗੇ ਕੋਈ। ਮੈਂ ਕਿਹਾ ਆਨਲਾਈਨ ਚੈੱਕ ਕਰੀਏ, ਫਿਰ ਥੋੜ੍ਹੀ ਜਿਹੀ ਨੌਲੇਜ ਲੈ ਲਈਏ, ਫਿਰ ਆਪਾਂ ਕਰਾਉਂਦੇ ਹਾਂ ਕੋਈ ਮਸਲਾ ਹੱਲ। ਅਤੇ ਅੱਜ ਮੈਂ ਉਹੀ ਚੈੱਕ ਕਰ ਰਿਹਾ ਸੀਗਾ, ਪੀਸੀ ਬਿਲਡ ਕੀ ਕੋਸਟ ਕਰਦਾ ਵਾ, ਐਸਟੀਮੇਟ ਵਗੈਰਾ। ਚਲੋ ਚੈੱਕ ਕਰਦੇ ਹਾਂ, ਫਿਰ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਓਏ, ਹੁਣ ਖਾਣ ਨੂੰ ਆ।
ਕੀ ਖਾਣਾ ਤੂੰ? ਕੀ ਖਾਣਾ ਤੂੰ? ਠੀਕ ਹੋ ਗਿਆ, ਐ ਕਰ, ਐ ਕਰਕੇ ਬਿਆ, ਠੀਕ ਐ ਕਰ। ਆਹੋ, ਇਵੇਂ ਕਰ ਬਈ, ਆਏ ਚਲਾ ਓਏ।
ਆ ਸੱਤ ਵੱਡੇ ਪਿੱਛੇ ਕਰ ਗਏ।
ਉਹ ਆ ਗਿਆ ਜੀ। ਉਹ ਵੰਸ਼ੂ ਕਿੱਥੇ ਗਈ? ਹੈਂ, ਕਿਹਦੇ ਨਾਲ? ਇੱਧਰ ਆਓ, ਮੋਟਰਸਾਈਕਲ ਆ ਗਿਆ।
ਤੇ- ਤੈਨੂੰ ਨੀ ਲੈ ਕੇ ਗਏ? ਤੈਨੂੰ ਨੀ ਨਾਲ ਲੈ ਕੇ ਗਏ? ਹੈਂ? ਨੂੰ ਉੱਤੇ ਪਾ ਦੀ ਉੱਤੇ, ਠੀਕ ਹੈ, ਚੱਕ ਕੇ ਬਸ। ਉਹ ਬਹਿੰਦਾ ਹੀ ਨਹੀਂ, ਭੱਜ ਗਿਆ। ਚੱਲ ਛੱਡ ਦੇ, ਛੱਡ ਦੇ। ਓਏ ਇੱਧਰ ਆ ਜਾ, ਮੋਟਰਸਾਈਕਲ ਆ ਗਿਆ। ਹਾਂਜੀ, ਤੁਹਾਡੇ ਨਾਲ ਇੱਕ ਇਹ ਜ਼ਰੂਰੀ ਗੱਲ ਸ਼ੇਅਰ ਕਰਨੀ ਸੀ ਕਿ ਭਾਈ ਹਸਪਤਾਲਾਂ ਦੇ ਬਹੁਤ ਮਾੜੇ ਹਾਲਾਤ ਨੇ। ਗਰੀਬ ਬੰਦਾ ਵੈਸੇ ਮਰਿਆ ਹੁੰਦਾ, ਕੁਛ ਹਸਪਤਾਲਾਂ 'ਚ ਜਾ ਕੇ ਹੋਰ ਮਰ ਜਾਂਦਾ। ਮੇਰੀ ਵੀਡੀਓ ਜੇ ਕਿਸੇ ਚੰਗੇ ਬੰਦੇ ਤੱਕਰ ਪਹੁੰਚਦੀ ਹੈ, ਮੈਂ ਚਾਹੁੰਦਾ ਇਹ ਵੀਡੀਓ ਜਿਹੜਾ ਇਮਾਨਦਾਰੀ ਨਾਲ ਆਪਣਾ ਕੰਮ ਕਰਦਾ ਨਾ, ਸਰਕਾਰੀ ਹਸਪਤਾਲਾਂ ਦੀ ਗੱਲ ਕਰੂੰਗਾ, ਜਿੰਨੇ ਵੀ ਆ ਸਿਵਲ ਹੋਸਪਿਟਲ ਲਾ ਲਓ। ਅੱਜ ਅਸੀਂ ਗਏ ਸੀ ਫਰੀਦਕੋਟ ਮੈਡੀਕਲ ਕਾਲਜ ਵਿਦ ਹਸਪਤਾਲ, ਅਤੇ ਜੋ ਉੱਥੇ ਹਾਲਾਤ ਵੇਖਦਾ ਮੈਂ, ਅੱਗੇ ਵੀ ਕਈ ਵਾਰੀ ਗਿਆ ਵਾਂ, ਇੰਸੀਡੈਂਟ ਚਲੋ ਕਈ ਹੁੰਦੇ ਰਹੇ ਆ, ਪਰ ਮੈਂ ਤੁਹਾਡੇ ਨਾਲ ਇਹ ਸ਼ੇਅਰ ਕਰਨਾ ਸੀ ਕਿ ਨਾ ਉੱਥੇ ਤਾਂ ਬੰਦੇ ਦਾ ਬਹੁਤ ਮਾੜੇ ਹਾਲਾਤ ਆ ਭਾਈ। ਰੱਬ ਇੱਦੂ ਵਧੀਆ ਤਾਂ ਚੱਕ ਹੀ ਲਵੇ ਡਾਇਰੈਕਟ, ਜੋ ਉੱਥੇ ਹਾਲਾਤ ਲੋਕ ਵੇਖਦੇ ਆ। ਪੇਸ਼ੈਂਟ ਨੂੰ ਵੀਲ ਚੇਅਰ, ਸਟੇਚਰ ਤੱਕਰ ਨਹੀਂ ਮਿਲਦਾ ਜੀ, ਲੋਕ ਚੱਕ ਕੇ ਆਪ ਅੰਦਰ ਬਾਹਰ ਲੈ ਕੇ ਜਾਂਦੇ। ਜਿਵੇਂ ਇੱਕ ਲਾਸ਼ ਨੂੰ ਵੀ ਸਟੇਚਰ ਮਿਲ ਜਾਂਦਾ, ਉੱਥੇ ਤਾਂ ਉਹ ਵੀ ਨਹੀਂ ਮਿਲਦਾ, ਐਡੇ ਮਾੜੇ ਹਾਲਾਤ। ਅਤੇ ਜੋ ਸਟਾਫ ਰੱਖਿਆ, ਐਡੀ ਗੰਦੀ ਬੋਲੀ ਉਹਨਾਂ ਦੀ, ਤੋਬਾ ਤੋਬਾ। ਅਤੇ ਇਹ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕਰਨੀਆਂ ਸੀ, ਕਾਸ਼ ਕਿਤੇ ਚੰਗੇ ਬੰਦੇ ਕੋਲੇ ਪਹੁੰਚ ਜੇ ਵੀਡੀਓ, viral ਹੋ ਜੇ ਅਤੇ ਕੋਈ ਸੁਣੇ ਇਸ ਗੱਲ ਨੂੰ ਕਿ ਹਸਪਤਾਲਾਂ 'ਚ ਸੁਧਾਰ ਕਰਨ ਦੀ ਬਹੁਤ ਲੋੜ ਆ।
ਡਾਕਟਰ ਜਾਂ ਕੋਈ ਵੀ ਸਟਾਫ ਆ, ਪਹਿਲਾਂ ਮਿੰਨਤਾਂ ਕਰਦੇ ਕਿ ਸਾਨੂੰ ਨੌਕਰੀ ਮਿਲ ਜੇ, ਕੀ ਕੁਛ ਨਹੀਂ ਕਰਦੇ ਨੌਕਰੀ ਲੈਣ ਪਿੱਛੇ। ਅਤੇ ਜਦੋਂ ਨੌਕਰੀ ਮਿਲ ਜਾਂਦੀ ਹੈ ਤਾਂ ਟੋਨ ਹੀ ਬਦਲ ਜਾਂਦੀ ਬੰਦੇ ਦੀ, ਬੰਦੇ ਨੂੰ ਬੰਦਾ ਨਹੀਂ ਸਮਝਦੇ ਅਤੇ ਉਹ ਰੰਗ ਵਿਖਾਉਂਦੇ ਆ। ਮੇਰੇ ਹਿਸਾਬ ਨਾਲ ਸ਼ੈਤਾਨ ਵੀ ਹਾਰ ਜੇ ਐਵੇਂ ਦੇ ਲੋਕਾਂ ਨੂੰ ਵੇਖ ਕੇ। ਸ਼ੈਤਾਨ 'ਚ ਵੀ ਕੋਈ ਅੱਛਾਈ ਹੋਏਗੀ, ਚੰਗਾਈ ਹੋਏਗੀ, ਪਰ ਜਿਹੜੇ ਲੋਕ ਆ ਐਡੇ ਮਾੜੇ ਹਾਲਾਤ, ਨੌਕਰੀਆਂ ਮਿਲਣ ਤੋਂ ਬਾਅਦ ਉਹਨਾਂ ਦੀ ਜਿਹੜੀ ਬੋਡੀ ਲੈਂਗੁਏਜ ਬਦਲਦੀ ਹੈ, ਉਹ ਤਾਂ ਮਾੜੇ ਬੰਦੇ ਨੂੰ ਪਤਾ। ਉਹ ਵੈਸੇ ਮਰਿਆ ਵਾ, ਤੁਸੀਂ ਉਹਨੂੰ ਹੋਰ ਮਾਰੀ ਜਾਂਦੇ, ਕੋਈ ਗੱਲ ਨਹੀਂ ਸੁਣਦਾ। ਜਿੱਥੇ ਜਿਹੜਾ ਬੰਦਾ ਪਿਆ ਵਾ, ਬੋਤਲਾਂ ਖਤਮ ਹੋ ਜਾਂਦੀਆਂ, ਕੋਈ ਸਟਾਫ ਵੇਖਣ ਨਹੀਂ ਆਉਂਦਾ। ਜੇ ਕੋਈ ਬੁਲਾਉਣ ਜਾਂਦਾ, ਅੱਗੋਂ ਦਬਕੇ ਮਾਰਦੇ। ਸਰਕਾਰੀ ਹਸਪਤਾਲਾਂ 'ਚ ਸਾਰਿਆਂ 'ਚ ਇਹੀ ਹਾਲਾ ਹਾਲਾਤ ਨੇ। ਚਲੋ, ਚੰਗੀ ਲੱਗੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ, ਲਾਈਕ ਕਰਿਓ, Subscribe ਕਰਿਓ ਅਤੇ ਹੋ ਸਕੇ ਤਾਂ ਮੈਡੀਕਲ ਅਫਸਰ ਤੱਕ ਇਹ ਵੀਡੀਓ ਪਹੁੰਚਾਓ, ਸ਼ੇਅਰ ਕਰੋ ਕਿ ਉਹਦੇ ਦਿਮਾਗ 'ਚ ਕਿਤੇ ਆਵੇ ਕਿ ਮੈਂ ਵੀ ਆਪਦੇ ਜੀਵਨ 'ਚ ਭਲਾਈ ਦਾ ਕੰਮ ਕਰ ਲਾਂ। ਲੈ ਕੇ ਤਾਂ ਕਿਸੇ ਨੇ ਕੁਛ ਨਹੀਂ ਜਾਣਾ, ਜਿਹੜੀ ਤੁਹਾਡੀ ਜ਼ਿੰਦਗੀ ਆ, ਇੱਕ ਨਾਮ ਬਣਾ ਕੇ ਜਾਓ ਜਿਹੜਾ ਤੁਹਾਡਾ ਮਰਨ ਤੋਂ ਬਾਅਦ ਵੀ ਤੁਹਾਨੂੰ ਯਾਦ ਕੀਤਾ ਜਾਵੇ। Thank you.